ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੁੱਤਾ ਹੋਇਆ ਪੰਜਾਬ ਜਾਗ ਉੱਠਿਆ। ਨਿਰਾਸ਼ ਹੋਏ ਲੋਕਾਂ ਦੀਆਂ ਅੱਖਾਂ ਵਿੱਚ ਨਵੀਂ ਆਸ ਚਮਕਣ ਲੱਗੀ। ਪਿੰਡਾਂ ਦੇ ਗੱਭਰੂ ਅਤੇ ਜੋ ਵੀ ਤੰਦਰੁਸਤ ਲੋਕ ਸਨ, ਤਲਵਾਰਾਂ, ਬਰਛੇ, ਟਕੂਏ, ਗੰਡਾਸੇ, ਡਾਂਗਾਂ ਜੋ ਘਰਾਂ ਵਿੱਚ ਸੀ, ਲੈ ਕੇ ਵਹੀਰਾਂ ਘੱਤ ਤੁਰੇ। ਗੱਭਰੂਆਂ ਵਿੱਚ ਇੰਨਾ ਜੋਸ਼ ਸੀ ਜਿਵੇਂ ਉਹ ਗੁਰੂ ਦੇ ਸੱਦੇ ਹੋਏ ਉੱਪਰ ਜੰਗ ਵਿੱਚ ਨਹੀਂ, ਕਿਸੇ ਮੇਲੇ ਵਿੱਚ ਸ਼ਾਮਲ ਹੋਣ ਚੱਲੇ ਹੋਣ। ਜਿਸ ਨੇ ਵੀ ਗੁਰੂ ਦਾ ਸੁਨੇਹਾ ਸੁਣਿਆ, ਤਿਆਰੀ ਕਰਕੇ ਤੇ ਘਰਦਿਆਂ ਨੂੰ ਫਤਿਹ ਬੁਲਾ ਕੇ ਤੁਰ ਪਿਆ। ਕਿਸਾਨ, ਜੁਲਾਹੇ, ਚਮਿਆਰ, ਮਜ਼੍ਹਬੀ ਜੋ ਕੋਈ ਵੀ ਜਾਤ ਦਾ ਸੀ, ਬਿਨਾਂ ਕਿਸੇ ਭੇਦਭਾਵ ਦੇ ਚੱਲਦੀ ਵਹੀਰ ਨਾਲ ਰਲ ਗਿਆ। ਪਰਿਆਂ 'ਚ, ਸੱਥਾਂ 'ਚ ਬੈਠਕਾਂ ਹੁੰਦੀਆਂ। ਗੁਰੂਆਂ ਦਾ ਸੱਦਾ ਹੈ, ਗੁਰੂਆਂ ਨੇ ਆਪਣੇ ਬੰਦਾ ਭੇਜਿਆ ਹੈ, ਮੁਗਲਾਂ ਨਾਲ ਹੁਣ ਫੈਸਲੇ ਦੀ ਲੜਾਈ ਹੈ, ਉੱਠੋ, ਤੁਰੋ, ਸਭ ਕੁਝ ਗੁਰੂ ਦੇ ਨਾਮ ਤੇ। ਵਹੀਰਾਂ ਦੇ ਵਹੀਰ ਪਿੰਡ ਵਿੱਚੋਂ ਨਿਕਲ ਤੁਰੇ। ਉਧਰ ਬੰਦਾ ਸਿੰਘ ਆਪਣੇ ਨਾਲ ਗਿਣਤੀ ਦੇ ਸਿੰਘ ਲਈ ਤੀਰਥ ਯਾਤਰੂਆਂ ਦੇ ਭੇਸ ਵਿੱਚ ਪਹਾੜਾਂ ਦਾ ਅਤੇ ਛੁਪਣ ਗਾਹਾਂ ਦਾ ਨਿਰੀਖਣ ਕਰ ਰਿਹਾ ਸੀ। ਜੰਗਲਾਂ ਵਿੱਚੋਂ ਦੀ ਲੰਘਦੇ ਚੋਰ ਰਸਤੇ, ਗੁਫਾਵਾਂ, ਪਗਡੰਡੀਆਂ ਉਸਨੇ ਬਾਲ ਅਵਸਥਾ ਵਿੱਚ ਬਥੇਰੀਆਂ ਗਾਹੀਆਂ ਸਨ। ਗੁਰੂ ਜਾਨਕੀ ਪ੍ਰਸਾਦ ਨਾਲ ਉਹ ਗੜਵਾਲ ਅਤੇ ਆਸ-ਪਾਸ ਦੀਆਂ ਪਹਾੜੀਆਂ ਦਾ ਚੰਗਾ ਵਾਕਫ ਸੀ। ਬੰਦਾ ਸਿੰਘ ਕਿਸੇ ਇਸ ਤਰ੍ਹਾਂ ਦੀ ਜਗ੍ਹਾ ਦੀ ਭਾਲ ਵਿੱਚ ਸੀ ਜਿੱਥੇ ਮੁਗਲਾਂ ਨੂੰ ਪੁੱਜਣਾ ਆਸਾਨ ਨਾ ਹੋਵੇ, ਜਿੱਥੇ ਆਲੇ-ਦੁਆਲੇ ਉੱਪਰ ਤਿੱਖੀ ਨਜ਼ਰ ਰੱਖੀ ਜਾ ਸਕੇ, ਜਿੱਥੇ ਸਿੰਘਾਂ ਨੂੰ ਕੁਦਰਤ ਵੱਲੋਂ ਸੁਰੱਖਿਆ ਮਿਲੇ। ਇੱਧਰ ਘੁੰਮਦਿਆਂ ਬੰਦਾ ਸਿੰਘ ਨੇ ਵਣਜਾਰਿਆਂ ਦੇ ਫਿਰਤੂ ਟੋਲਿਆਂ ਨਾਲ ਸੰਪਰਕ ਬਣਾਇਆ। ਗੁੱਜਰਾਂ ਅਤੇ ਸਿਕਲੀਗਰਾਂ ਤੋਂ ਮਦਦ ਲਈ। ਉਸ ਨੂੰ ਪਤਾ ਸੀ ਇਹ ਘੁੰਮੰਤੂ ਟੋਲੇ ਬੜਾ ਕੁਝ ਦੱਸ ਸਕਦੇ ਹਨ। ਪਹਾੜਾਂ ਵਿੱਚ ਘੁੰਮਦਿਆਂ ਗੁੱਜਰਾਂ ਦਾ ਇੱਕ ਬਿਰਧ ਨੇ ਬੰਦਾ ਸਿੰਘ ਨੂੰ ਦੱਸਿਆ, ਇੱਧਰ ਇੱਕ ਪਹਾੜੀ ਦੇ ਸਿਖਰ ਉੱਪਰ ਇੱਕ ਖਸਰਾ ਹਾਲਤ ਵਿੱਚ ਦੁਰਗ ਹੈ। ਇੱਧਰ ਕੋਈ ਆਉਂਦਾ ਜਾਂਦਾ ਨਹੀਂ। ਸੁਣਦੇ ਹਾਂ ਕਿਸੇ ਪਹਿਲੇ ਮੁਗਲ ਬਾਦਸ਼ਾਹ ਦੀ ਆਗਿਆ ਲੈ ਕੇ ਕਿਸੇ ਮੁਖਲਿਸ ਖਾਨ ਨੇ ਇਹ ਦੁਰਗ ਬਣਾਇਆ ਸੀ। ਪਹਾੜੀ ਲੋਕ ਇਸ ਨੂੰ ਮੁਖਲਿਸਗੜ੍ਹ ਦਾ ਦੁਰਗ ਵੀ ਆਖਦੇ ਹਨ। ਬੰਦਾ ਸਿੰਘ ਅਤੇ ਉਸਦੇ ਸਿੰਘ ਗੁੱਜਰਾਂ ਨੂੰ ਨਾਲ ਲੈ ਕੇ ਤਿੱਖੀ ਪਹਾੜੀ ਉੱਪਰ ਚੜ੍ਹ ਗਏ। ਉੱਥੇ ਨਾ ਕੋਈ ਦੁਰਗ ਸੀ ਨਾ ਗੜ੍ਹੀ। ਕੱਚੀਆਂ ਕੰਧਾਂ ਮੀਂਹਾਂ ਨਾਲ ਖੁਰ ਗਈਆਂ ਸਨ। ਕੋਈ ਹਿਫਾਜ਼ਤੀ ਦਰਵਾਜ਼ਾ ਵੀ ਨਹੀਂ ਸੀ। ਸਭ ਕੁਝ ਢਹਿ ਢੇਰੀ ਹੋਇਆ ਪਿਆ ਸੀ। ਬੰਦਾ ਸਿੰਘ ਨੇ ਚੁਫੇਰੇ ਨਿਗਾਹ ਘੁਮਾਈ। ਹਰ ਪਾਸੇ ਭਿਆਨਕ ਖੱਡਾਂ, ਸੰਘਣਾ ਜੰਗਲ।
ਪਾਸੇ ਨਦੀਆਂ ਨਾਲੇ, ਦੂਰ ਕੋਹਾਂ ਤੱਕ ਨਜ਼ਰ ਰੱਖੀ ਜਾ ਸਕਦੀ। ਬੰਦਾ ਸਿੰਘ ਨੇ ਸੋਚਿਆ, ਜੇ ਇਸ ਦੁਰਗ ਦੀ ਮੁਰੰਮਤ ਕਰ ਲਈ ਜਾਏ। ਆਪਣੇ ਮਨ ਨਾਲ ਉਸਨੇ ਝੱਟ ਫੈਸਲਾ ਲਿਆ। ਉਸ ਨੂੰ ਯਾਦ ਆਇਆ, ਗੁਰੂ ਨੇ ਵੀ ਇਸ ਜਗ੍ਹਾ ਦਾ ਜ਼ਿਕਰ ਕੀਤਾ ਸੀ। ਅਗਰ ਕਿਲ੍ਹੇ ਦੀ ਮੁਰੰਮਤ ਦਾ ਇਹ ਕੰਮ ਚੁੱਪਚਾਪ ਅਤੇ ਗੁਪਤ ਢੰਗ ਨਾਲ ਕਰਵਾ ਲਿਆ ਜਾਏ, ਇੱਥੇ ਸਿੰਘਾਂ ਦਾ ਟਿਕਾਣਾ ਹੋ ਸਕਦਾ ਹੈ। ਉਸਨੇ ਆਪਣੇ ਸਿੰਘਾਂ ਨਾਲ ਮਸ਼ਵਰਾ ਕਰਦਿਆਂ ਕਿਹਾ, ਇਸ ਦਾ ਢੰਗ ਨਾਲ ਨਿਰੀਖਣ ਫਿਰ ਕਰਾਂਗੇ। ਫਿਰ ਬੰਦਾ ਸਿੰਘ ਆਪਣੇ ਸਾਥੀਆਂ ਨਾਲ ਪਹਾੜੀ ਰਸਤਿਆਂ ਦੀ ਹੋਰ ਪਛਾਣ ਕਰਨ ਲਈ ਜੰਮੂ ਵੱਲ ਨਿਕਲ ਗਿਆ। ਅਜੇ ਉਹ ਗੁਪਤ ਰਾਹਾਂ ਦੀ ਨਿਸ਼ਾਨਦੇਹੀ ਦੀ ਮੁਹਿੰਮ ਉੱਪਰ ਹੀ ਸੀ ਜਦ ਬੰਦਾ ਸਿੰਘ ਦਾ ਖੁਰਾ ਖੋਜ ਲੱਭਦਿਆਂ ਕੁਝ ਸਿੰਘ ਉਸ ਨੂੰ ਆਣ ਮਿਲੇ। ਫਤਿਹ ਬੁਲਾਉਣ ਤੋਂ ਬਾਅਦ ਆਏ ਸਿੰਘਾਂ ਵਿੱਚੋਂ ਇੱਕ ਬੋਲਿਆ, ਖਾਲਸਾ ਜੀਓ, ਬੂੜੀਆਂ 'ਚ ਪੰਜਾਬ ਵੱਲੋਂ ਆਏ ਸਿੰਘਾਂ ਦਾ ਭਾਰੀ ਜਮਾਵੜਾ ਹੈ। ਸਥਿਤੀ ਕਾਬੂ ਹੇਠ ਨਹੀਂ ਹੈ। ਰਸਦ ਪਾਣੀ ਦੀ ਭਾਰੀ ਕਮੀ ਹੈ। ਸਿੰਘ ਸਿੱਖ ਪਿੰਡ ਵਾਸੀਆਂ ਦੇ ਘਰਾਂ 'ਚ ਜ਼ਬਰਦਸਤੀ ਜਾ ਕੇ ਰਾਸ਼ਨ ਦੇ ਤੌਰ 'ਤੇ ਖਾਣ ਪੀਣ ਦਾ ਸਮਾਨ ਚੁੱਕ ਲਿਆਉਂਦੇ ਨੇ। ਕੁਝ ਥਾਈਂ ਝੜਪਾਂ ਵੀ ਹੋਈਆਂ ਨੇ। ਸਿੱਖਾਂ ਦੀ ਅਗਵਾਈ ਕਰਨ ਵਾਲਾ ਕੋਈ ਨਹੀਂ ਹੈ। ਸਾਰੇ ਬੇਲਗਾਮ ਹੋਏ ਫਿਰਦੇ ਨੇ। ਆਪਸ ਵਿੱਚ ਵੀ ਲੜਨ ਦੀ ਨੌਬਤ ਆ ਜਾਂਦੀ ਹੈ। ਆਪ ਜਲਦੀ ਆ ਕੇ ਹਾਲਾਤ ਨੂੰ ਕਾਬੂ ਕਰੋ। ਸਿੰਘ ਜੀ, ਆਪ ਦੇ ਹਿਸਾਬ ਨਾਲ ਕਿੰਨੇ ਕੁ ਸਿੰਘ ਇਕੱਠੇ ਹੋਏ ਹੋਣਗੇ? ਬੰਦਾ ਸਿੰਘ ਨੇ ਪੁੱਛਿਆ। 20-25 ਹਜ਼ਾਰ ਤੋਂ ਹੀ ਵੱਧ ਹੋਣੇ ਨੇ ਖਾਲਸਾ ਜੀ, ਅਜੇ ਆਈ ਜਾ ਰਹੇ ਨੇ, ਦੂਸਰੇ ਸਿੰਘ ਨੇ ਦੱਸਿਆ। ਸੁਣ ਕੇ ਬੰਦਾ ਸਿੰਘ ਦਾ ਚਿਹਰਾ ਖਿੜ ਗਿਆ। ਜੋਸ਼ ਨਾਲ ਬੋਲਿਆ, ਲੁੱਟ ਮਾਰ ਤੋਂ ਘਬਰਾਓ ਨਾ, ਤੁਰੰਤ ਵਾਪਸ ਮੁੜੋ, ਜਾ ਕੇ ਖਬਰ ਦਿਓ ਬੰਦਾ ਸਿੰਘ ਪਹੁੰਚ ਰਿਹਾ ਹੈ। ਇਹ ਵੀ ਕਹਿਣਾ ਬੰਦਾ ਸਿੰਘ ਨੇ ਕਿਹਾ ਹੈ ਕਿਸੇ ਗਰੀਬ ਜਾਂ ਦੁਖੀ ਦੇ ਘਰ ਨੂੰ ਲੁੱਟ ਮਾਰ ਨਹੀਂ ਕਰਨੀ। ਸਿੰਘ ਉਸੇ ਵੇਲੇ ਫਤਿਹ ਬੁਲਾ ਕੇ ਵਾਪਸ ਪਰਤ ਗਏ। ਅਗਲੇ ਦਿਨ ਬੰਦਾ ਸਿੰਘ ਨੇ ਆਪਣੇ ਨਿਰੀਖਣ ਦਾ ਕੰਮ ਵਿੱਚੇ ਛੱਡ ਕੇ ਬੂੜੀਆਂ ਚਾਲੇ ਪਾ ਦਿੱਤੇ। ਬੂੜੀਆਂ ਦੇ ਪੜਾਅ ਉੱਪਰ ਸੱਚਮੁੱਚ ਹੀ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸਾਰਾ ਪੰਜਾਬ ਹੀ ਉੱਠ ਕੇ ਇੱਧਰ ਚਲਿਆ ਹੋਇਆ ਹੈ। ਬੰਦਾ ਸਿੰਘ ਨੂੰ ਵੇਖ ਕੇ ਵੀ ਵਿਸ਼ਵਾਸ ਨਹੀਂ ਸੀ ਹੋ ਰਿਹਾ, ਗੁਰੂ ਦੇ ਇੱਕ ਸੱਦੇ ਤੇ ਪੰਜਾਬ ਇਉਂ ਉੱਠ ਕੇ ਤੁਰ ਪਿਆ ਹੈ। ਹਰ ਪਾਸੇ ਹਫੜਾ ਦਫੜੀ ਸੀ, ਆਪਾ ਧਾਪੀ ਸੀ। ਇਸ ਤਰ੍ਹਾਂ ਦਾ ਆਪਸ ਵਿੱਚ ਫਸਾਦ ਹੋ ਸਕਦੇ ਨੇ, ਬੰਦਾ ਸਿੰਘ ਨੇ ਸੋਚਿਆ ਤੇ ਉਸਨੇ ਆਪਣੇ ਸਾਥ ਵਾਲੇ ਸਿੰਘਾਂ ਨੂੰ ਕਿਹਾ, ਤੁਰੰਤ ਸਿੰਘਾਂ ਵਿੱਚ ਘੁੰਮ ਜਾਓ। ਜਿਸ ਵੇਲੇ ਜਿਸ ਜਿਸ ਇਲਾਕੇ ਵਿੱਚੋਂ ਜੱਥੇ ਜਾਂ ਟੋਲੇ ਆਏ ਨੇ, ਉਹਨਾਂ ਦੇ ਮੋਹਰਿਆਂ ਨੂੰ ਬੁਲਾਓ, ਆਖੋ ਗੁਰੂ ਦੇ ਬੰਦੇ ਨੇ ਜ਼ਰੂਰੀ ਬੈਠਕ ਕਰਨੀ ਹੈ। ਵਹੀਰਾਂ ਅਤੇ ਟੋਲਿਆਂ ਵਿੱਚ ਬੰਦਾ ਸਿੰਘ ਨੇ ਘੁੰਮਦਿਆਂ ਜਿਵੇਂ ਹੀ ਐਲਾਨ ਕੀਤਾ, ਸਾਰੇ ਪਾਸੇ ਸ਼ਾਂਤੀ ਪਸਰ ਗਈ। ਬੰਦਾ ਸਿੰਘ ਦੇ ਨਾਮ ਦਾ ਪ੍ਰਭਾਵ ਇੰਨਾ ਬਣ ਚੁੱਕਿਆ ਸੀ, ਸਿੰਘ ਸਮਝਦੇ ਸਨ ਗੁਰੂ ਦਾ ਭੇਜਿਆ ਬੰਦਾ ਪਹੁੰਚ ਗਿਆ ਹੈ। ਸਿੱਖਾਂ ਲਈ ਗੁਰੂ ਕਾ ਬੰਦਾ ਗੁਰੂ ਤੋਂ ਘੱਟ ਨਹੀਂ ਸੀ। ਪਿੰਡ ਵਿੱਚ ਇਹੀ ਐਲਾਨ ਕੀਤਾ ਗਿਆ ਸੀ, ਗੁਰੂ ਨੇ ਕਿਹਾ ਹੈ।
ਬੰਦੇ ਨੂੰ ਮੇਰਾ ਹੀ ਰੂਪ ਜਾਣੋ। ਜਿਨ੍ਹਾਂ ਨੇ ਪਹਿਲੀ ਵੇਰ ਬੰਦੇ ਨੂੰ ਸਿੰਘ ਨੂੰ ਵੇਖਿਆ ਅਤੇ ਅਜੇ ਤੀਕਰ ਗੁਰੂ ਨਹੀਂ ਸੀ ਵੇਖਿਆ, ਉਹ ਤਾਂ ਬੰਦਾ ਸਿੰਘ ਨੂੰ ਹੀ ਗੁਰੂ ਸਮਝਣ ਲੱਗੇ ਸਨ। ਖੁਸ਼ੀ ਵਿੱਚ ਸਿੰਘਾਂ ਨੇ ਜੈਕਾਰੇ ਛੱਡੇ। ਜਿਵੇਂ ਜਿਵੇਂ ਸਿੰਘਾਂ ਦਾ ਐਲਾਨ ਸਿੱਖਾਂ ਵਿੱਚ ਪੁੱਜਦਾ ਗਿਆ, ਟੋਲਿਆਂ ਦੇ ਮੁਖੀਏ ਬੰਦਾ ਸਿੰਘ ਦੇ ਖੈਮੇ ਦੇ ਬਾਹਰ ਇਕੱਠੇ ਹੋਣ ਲੱਗੇ। ਜਦ ਸਭ ਪੁੱਜ ਗਏ ਤਾਂ ਬੰਦਾ ਸਿੰਘ ਨੇ ਆਪਣੇ ਇੱਕ ਸਿੰਘ ਨੂੰ ਕਿਹਾ, ਸਿੰਘ ਜੀ, ਇਹਨਾਂ ਨੂੰ ਕਹੋ ਆਪਣੀ ਪਛਾਣ ਦੇਣ, ਇਹ ਕਿਹੜੇ-ਕਿਹੜੇ ਖੇਤਰ ਵਿੱਚੋਂ ਆਏ ਨੇ। ਸਿੰਘ ਦੇ ਇਸ਼ਾਰੇ ਤੇ ਮੁਖੀਏ ਉੱਠਣ ਲੱਗੇ। ਗੁਰੂ ਜੀ, ਮੈਂ। ਬੰਦਾ ਸਿੰਘ ਨੇ ਤੁਰੰਤ ਟੋਕਿਆ, ਮੈਂ ਗੁਰੂ ਨਹੀਂ ਹਾਂ, ਮੈਂ ਗੁਰੂ ਦਾ ਭੇਜਿਆ ਬੰਦਾ ਹਾਂ, ਮੈਨੂੰ ਸਿੰਘ ਆਖ ਕੇ ਜਾਂ ਖਾਲਸਾ ਆਖ ਕੇ ਬੁਲਾਇਆ ਜਾਏ। ਮਾਫ਼ ਕਰਨਾ ਖਾਲਸਾ ਜੀ, ਮੈਂ ਆਲੀ ਸਿੰਘ ਹਾਂ, ਮੇਰੇ ਨਾਲ ਮਾਲੀ ਸਿੰਘ ਹੈ, ਅਸੀਂ ਸਰਕੌਦੀ ਤੋਂ ਜੱਥਾ ਲੈ ਕੇ ਆਏ ਹਾਂ, ਅਸਾਂ ਨਾਲ 300 ਸਿੰਘ ਨੇ, ਆਖ ਕੇ ਆਲੀ ਸਿੰਘ ਬੈਠ ਗਿਆ। ਦੂਸਰਾ ਸਿੰਘ ਉੱਠਿਆ, ਦੋਵੇਂ ਹੱਥ ਜੋੜ ਕੇ ਬੋਲਿਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਜ਼ਰ ਸਿੰਘ ਅਤੇ ਬੰਦਾ ਸਿੰਘ ਨੇ ਮੋੜਵਾਂ ਜਵਾਬ ਦਿੱਤਾ, ਖਾਲਸਾ ਜੀਓ, ਅਸੀਂ ਭਾਈਕਿਆਂ ਤੋਂ ਆਏ ਹਾਂ, ਫਤਿਹ ਸਿੰਘ, ਭਾਈ ਰੂਪਾ, ਕਰਮ ਸਿੰਘ ਸਾਡੇ ਨਾਲ ਦੇ 200 ਸਿੰਘ ਨੇ। ਅਗਲਾ ਉੱਠਿਆ, ਮੈਂ ਰਾਮਾ ਚੌਧਰੀ ਸਿੰਘ ਜੀਓ, ਮੇਰੇ ਨਾਲ ਤਿਲੋਕਾ, ਅਸੀਂ ਫੂਲਕੀਆਂ ਘਰਾਣੇ ਤੋਂ ਆ, ਗੁਰੂ ਦੇ ਸ਼ਰਧਾਲੂ ਆ, ਸਾਡੇ ਨਾਲ 8 ਵੀਹਾ ਸਿੰਘ ਨੇ। ਆਪਣੀ ਆਪਣੀ ਵਾਰੀ ਸਭ ਉੱਠੇ। ਅਸੀਂ ਭੁੱਲਰ ਜੱਟ, ਅਸੀਂ ਢਿੱਲੋਂ, ਅਸੀਂ ਮਾਲਵੇ ਤੋਂ, ਅਸੀਂ ਬਰਾੜ, ਅਸੀਂ ਧਾਲੀਵਾਲ, ਅਸੀਂ ਰੰਧਾਵੇ ਜੱਟ, ਅਸੀਂ ਵਣਜਾਰੇ, ਅਸੀਂ ਰੰਗਰੇਟੇ। ਬੰਦਾ ਸਿੰਘ ਸੁਣਦਾ ਗਿਆ। ਜਦ ਸਭ ਆਪਣੀ ਆਪਣੀ ਪਛਾਣ ਦੱਸ ਬੈਠੇ ਤਾਂ ਬੰਦਾ ਸਿੰਘ ਨੇ ਪੁੱਛਿਆ, ਸਿੰਘ ਜੀ, ਮਾਝੇ ਕੇ ਇਲਾਕੇ ਵਿੱਚੋਂ ਕੋਈ ਜੱਥਾ ਨਹੀਂ ਆਇਆ, ਨਾ ਹੀ ਦੁਆਬ ਜਲੰਧਰ ਵਿੱਚੋਂ ਆਇਆ ਹੈ? ਖਾਲਸਾ ਜੀਓ, ਮਾਝੇ ਵੱਲ ਬਾਬਾ ਵਿਨੋਦ ਸਿੰਘ ਔਰ ਕਾਹਨ ਸਿੰਘ ਗਏ ਹੋਏ ਨੇ। ਦੁਆਬ ਵੱਲ ਬਾਜ ਸਿੰਘ ਗਿਆ ਹੋਇਆ। ਮੁਸ਼ਕਲ ਇਹ ਹੈ, ਮਾਝੇ ਦੁਆਬ ਤੋਂ ਇਹ ਇਲਾਕਾ ਬੜੀ ਦੂਰ ਪੈਂਦਾ ਹੈ। ਰਸਤੇ ਵਿੱਚ ਰੋਪੜ ਲਾਗੇ ਸਤਲੁਜ ਦਰਿਆ ਹੈ। ਪੱਤਣਾਂ ਉੱਪਰ ਮੁਗਲਾਂ ਦੇ ਨਾਕੇ ਆਏ ਹੋਏ ਨੇ। ਹੁਣ ਤਾਂ ਸ਼ਾਹ ਮਾਰਗਾਂ ਉੱਪਰ ਵੀ ਤੁਰਕਾਂ ਨੇ ਫੌਜੀ ਪਹਿਰੇ ਬਿਠਾ ਦਿੱਤੇ ਨੇ। ਭਾਰੀ ਗਿਣਤੀ ਵਿੱਚ ਸਿੱਖ ਕੀਰਤਪੁਰ ਲਾਗੇ ਸਤਲੁਜ ਦਰਿਆ ਦੇ ਕੰਢੇ ਡੇਰੇ ਲਾਈ ਬੈਠੇ ਨੇ। ਅੱਗੇ ਮੁਗਲ ਫੌਜਾਂ ਉਹਨਾਂ ਦਾ ਰਾਹ ਰੋਕ ਖੜ੍ਹੀਆਂ ਨੇ। ਜਥਿਆਂ ਦੇ ਮੁਖੀਆਂ ਦੀਆਂ ਗੱਲਾਂ ਸੁਣ ਕੇ ਬੰਦਾ ਸਿੰਘ ਕੁਝ ਦੇਰ ਸੋਚਾਂ ਵਿੱਚ ਪਿਆ ਰਿਹਾ। ਫਿਰ ਉਸਨੇ ਹਰ ਪਾਸੇ ਸਿੱਖਾਂ ਦੇ ਜਥੇ ਤੁਰੇ ਫਿਰਦੇ ਵੇਖੇ। ਸਭਨਾਂ ਕੋਲ ਦੇਸੀ ਹਥਿਆਰ ਜਿੰਨੇ ਕੁ ਮੁਖੀਆਂ ਨੇ ਦੱਸੇ ਸਨ, ਬੰਦਾ ਸਿੰਘ ਨੂੰ ਗਿਣਤੀ ਕਾਫ਼ੀ ਵਧੇਰੇ ਜਾਪਦੀ ਸੀ। ਉਸਨੇ ਪੁੱਛਿਆ, ਸਿੰਘ ਜੀ, ਇਹ ਸਾਰੇ ਯੁੱਧ ਕਰਨ ਆਏ ਨੇ? ਨਹੀਂ ਖਾਲਸਾ ਜੀਓ, ਇਹਨਾਂ ਵਿੱਚ ਹੋਰ ਵੀ ਬੜੇ ਲੋਕ ਨੇ ਜਿਹੜਾ ਮੌਕਾ ਵੇਖ ਕੇ ਸ਼ਾਮਲ ਹੋ ਗਏ ਨੇ।
ਫੂਲਕਿਆਂ ਘਰਾਣੇ ਦਾ ਰਾਮਾ ਚੌਧਰੀ ਬੋਲਿਆ। ਹੋਰ ਕੌਣ, ਮੁਗਲਾਂ ਦੇ ਸੂਹੀਏ ਤਾਂ ਨਹੀਂ ਆ ਰਲੇ? ਬੰਦਾ ਸਿੰਘ ਨੇ ਮੱਥਾ ਸਕੋੜਦਿਆਂ ਪੁੱਛਿਆ। ਸੂਹੀਏ ਨਹੀਂ ਖਾਲਸਾ ਜੀ, ਰਸਤੇ ਵਿੱਚ ਜੱਥਿਆਂ ਦੇ ਨਾਲ ਪਿੰਡਾਂ ਵਿੱਚੋਂ ਕਸਬੀ ਲੁਟੇਰੇ, ਰਾਹ ਮਾਰ, ਅਪਰਾਧੀ ਡਾਕੂ ਵੱਡੀ ਗਿਣਤੀ ਵਿੱਚ ਆ ਗਏ ਨੇ। ਆਖਦੇ ਤਾਂ ਨੇ ਅਸੀਂ ਗੁਰੂ ਦੇ ਸ਼ਰਧਾਲੂ ਹਾਂ, ਧਰਮ ਯੁੱਧ ਵਿੱਚ ਸ਼ਾਮਲ ਹੋਣ ਆਏ ਹਾਂ, ਪਰ ਉਹ ਲੁੱਟ ਮਾਰ ਕਰਨ ਅਤੇ ਖੋਹ ਖੁਹਾਈ ਲਈ ਆਏ ਨੇ। ਸਿੰਘ ਜੀ ਵੇਖ ਲਓ, ਅਸਾਂ ਨੂੰ ਖ਼ਬਰ ਮਿਲ ਗਈ ਇੱਥੇ 4-5 ਕੋਹ ਮੁਸਤਫ਼ਾਬਾਦ ਦੇ ਹਾਕਮ ਕੋਲ ਇਸ ਹਰਕਤ ਦੀ ਪੂਰੀ ਇਤਲਾਹ ਹੈ। ਉਸ ਕੋਲ ਕਾਫ਼ੀ ਗਿਣਤੀ ਵਿੱਚ ਫ਼ੌਜ ਹੈ, ਹਥਿਆਰ ਵੀ ਨੇ, ਘੋੜਸਵਾਰ ਵੀ ਨੇ, ਤੋਪਖਾਨਾ ਵੀ ਹੈ। ਇਹ ਨਾ ਹੋਵੇ ਪਹਿਲੇ ਹੱਲੇ ਨਾਲ ਹੀ ਸਿੰਘਾਂ ਵਿੱਚ ਭਾਜੜਾਂ ਪੈ ਜਾਣ। ਬੰਦਾ ਸਿੰਘ ਨੇ ਮੁਖੀਆਂ ਨੂੰ ਸਾਵਧਾਨ ਕੀਤਾ। ਅਸੀਂ ਆਪਣਾ ਤਨ ਮਨ ਗੁਰੂ ਜੀ ਨੂੰ ਅਰਪਣ ਕਰਕੇ ਤੁਰੇ ਹਾਂ ਖਾਲਸਾ ਜੀਓ, ਸਰਕੌਦੀ ਦਾ ਆਲੀ ਸਿੰਘ ਬੋਲਿਆ। ਬੰਦਾ ਸਿੰਘ ਨੇ ਮੋਹਰੀਆਂ ਨੂੰ ਹਦਾਇਤਾਂ ਕਰਦਿਆਂ ਕਿਹਾ, ਮੇਰੀ ਖੁਸ਼ੀ ਹੈ ਆਪ ਇਸ ਜਜ਼ਬੇ ਨਾਲ ਇਸ ਯੁੱਧ ਵਿੱਚ ਸ਼ਾਮਲ ਹੋਣ ਆਏ ਹੋ। ਆਪਣੇ ਆਪਣੇ ਸਿੰਘਾਂ ਦੇ ਰਸਦ ਪਾਣੀ ਦਾ ਖਿਆਲ ਰੱਖੋ, ਹਰ ਇੱਕ ਕੋਲ ਹਥਿਆਰ ਹੋਣਾ ਚਾਹੀਦਾ। ਜਿਹੜੇ ਸਿੰਘ ਪਹਿਲੀ ਵਾਰ ਆਏ ਨੇ ਉਹਨਾਂ ਨੂੰ ਮੇਰੇ ਸਿੰਘ ਹਥਿਆਰ ਪਕੜਨੇ, ਹਥਿਆਰ ਵਾਹੁਣੇ ਅਤੇ ਆਪਣਾ ਬਚਾਅ ਕਰਨ ਲਈ ਅਭਿਆਸ ਕਰਾਉਣਗੇ। ਆਪਣੇ ਸਭ ਸਿੰਘਾਂ ਨੂੰ ਲੜਾਈ ਦੇ ਅਭਿਆਸ ਵਿੱਚ ਸ਼ਾਮਲ ਕਰੋ। ਮੁਗਲ ਸੈਨਾ ਪਤਾ ਨਹੀਂ ਕਿਹੜੇ ਵੇਲੇ ਹਮਲਾ ਕਰ ਦੇਵੇ। ਅੱਜ ਤਰਕਾਲਾਂ ਵੇਲੇ ਜੰਗੀ ਅਭਿਆਸ ਹੋਵੇਗਾ। ਉਸ ਵੇਲੇ ਹਰ ਕੋਈ ਹਾਜ਼ਰ ਰਹੇਗਾ। ਆਪਣੇ ਜੱਥੇ ਦੇ ਕਿਸੇ ਵੀ ਸਿੰਘ ਨੂੰ ਪਿੰਡਾਂ ਵੱਲ ਨਹੀਂ ਜਾਣ ਦੇਣਾ। ਉਹਨਾਂ ਨੂੰ ਸਖਤੀ ਨਾਲ ਆਪਣੇ ਕਾਬੂ ਵਿੱਚ ਰੱਖਣਾ ਹੈ। ਯੁੱਧ ਵਿੱਚ ਆਪ ਹਦੂਰੀ ਸਭ ਤੋਂ ਘਾਤਕ ਹੁੰਦੀ ਹੈ। ਹੁਣ ਸਭ ਆਪਣੇ ਆਪਣੇ ਜੱਥਿਆਂ ਵਿੱਚ ਜਾਓ, ਉਹਨਾਂ ਨੂੰ ਆਪਣ ਵੱਸ ਵਿੱਚ ਕਰੋ। ਅਸੀਂ ਤਰਕਾਲਾਂ ਵੇਲੇ ਫੇਰ ਮਿਲਾਂਗੇ। ਬੰਦਾ ਸਿੰਘ ਦਾ ਆਦੇਸ਼ ਸੁਣ ਕੇ ਸਾਰੇ ਮੁਖੀਏ ਉੱਠ ਖੜ੍ਹੇ। ਬੈਠਕ ਬਰਖਾਸਤ ਹੋ ਗਈ। ਉਧਰ ਮੁਸਤਫ਼ਾਬਾਦ ਦੇ ਹਾਕਮ ਕੋਲ ਪਿੰਡਾਂ ਦੇ ਵਸਨੀਕਾਂ ਦੀਆਂ ਸ਼ਿਕਾਇਤਾਂ ਹਰ ਰੋਜ਼ ਪੁੱਜਣ ਲੱਗੀਆਂ। ਸਿੱਖਾਂ ਨੇ ਸਾਡਾ ਅਨਾਜ ਚੁਰਾ ਲਿਆ, ਸਿੱਖਾਂ ਸਾਡੇ ਚਾਵਲ ਲੈ ਗਏ, ਸਿੰਘ ਸਾਡੀਆਂ ਲੱਕੜਾਂ ਚੁੱਕ ਕੇ ਲੈ ਗਏ, ਸਿੰਘਾਂ ਦੇ ਘੋੜੇ ਸਾਡੀ ਖੇਤੀ ਉਜਾੜ ਗਏ, ਸਿੰਘਾਂ ਦਾ ਟੋਲਾ ਅਸਾਂ ਦੇ ਖੇਤਾਂ ਵਿੱਚੋਂ ਚਾਰਾ ਵੱਢ ਕੇ ਲੈ ਗਿਆ। ਸਿੰਘ ਘਰਾਂ ਅੰਦਰ ਜ਼ਬਰਦਸਤੀ ਘੁਸਦੇ ਨੇ ਤੇ ਖਾਣ ਪੀਣ ਲਈ ਜੋ ਮਿਲਦਾ ਹੈ ਉਠਾ ਕੇ ਲੈ ਜਾਂਦੇ ਨੇ। ਸਾਡੇ ਖੇਤਾਂ ਵਿੱਚ ਸਿੱਖ ਮੱਝਾਂ ਗਾਵਾਂ ਵਾਂਗ ਬੇਲਗਾਮ ਤੁਰੇ ਫਿਰਦੇ ਨੇ। ਅਸੀਂ ਸਿੰਘਾਂ ਨੂੰ ਅਨਾਜ ਚੁਰਾਉਣ ਤੋਂ ਰੋਕਿਆ ਤਾਂ ਉਹ ਸਾਡੇ ਬੰਦੇ ਮਾਰ ਗਏ ਨੇ। ਹਾਹਾਕਾਰ ਮੱਚ ਗਈ। ਪਿੰਡ ਦੇ ਲੋਕਾਂ ਨੇ ਥੋੜ੍ਹੀ ਗੱਲ ਨੂੰ ਵਧਾ ਚੜ੍ਹਾ ਕੇ ਦੱਸਦਿਆਂ ਹਾਲ ਦੁਹਾਈ ਪਾਈ, ਸ਼ਿਕਾਇਤਾਂ, ਸ਼ਿਕਾਇਤਾਂ, ਸ਼ਿਕਾਇਤਾਂ। ਦੁਖੀ ਹੋਏ ਹਾਕਮ ਨੇ ਫੌਜਦਾਰ ਨੂੰ ਹੁਕਮ ਦਿੱਤਾ, ਜਾਓ ਫੌਜ ਲੈ ਕਰ ਫੌਰਨ ਰਵਾਨਾ ਹੋ ਜਾਓ, ਵੇਖੋ ਕਿੱਧਰੋਂ ਆਏ ਨੇ ਇਹ ਸਿੱਖੜੇ। ਅਸੀਂ ਤਾਂ ਸੋਚਦੇ ਪਏ ਸਾਂ ਇਹ ਸਭ ਮਰ ਚੁੱਕੇ ਨੇ, ਇਹਨਾਂ ਦਾ ਦਸਵਾਂ ਪੀਰ ਪੰਜਾਬ ਛੋੜ ਕਰ ਭਗੌੜਾ ਹੋ ਗਿਆ, ਹੁਣ ਇਹ ਫੇਰ ਜੰਮ ਪਏ ਨੇ। ਪੂਰੀ ਤਿਆਰੀ ਨਾਲ ਰਵਾਨਾ ਹੋਣਾ, ਦੋ ਤੋਪਾਂ ਵੀ ਨਾਲ ਲੈ ਕਰ ਜਾਣਾ। ਵੈਰੀ ਕੋ ਕਮਜ਼ੋਰ ਨਹੀਂ ਸਮਝਣਾ ਚਾਹੀਏ। ਜਾਓ ਐਸਾ ਹਮਲਾ ਕਰੋ ਇਹਨਾਂ ਨੂੰ ਨੇਸਤੋ-ਨਾਬੂਦ ਕਰ ਦਿਓ। ਫੌਜਦਾਰ ਅੱਧਾ ਝੁਕ ਕੇ ਸਲਾਮ ਕਰਦਾ ਥੋੜ੍ਹਾ ਪਿਛਲੇ ਪੈਰੀਂ ਤੁਰਿਆ, ਫਿਰ ਘੁੰਮ ਕੇ ਬਾਹਰ ਨਿਕਲ ਗਿਆ। ਪੜਾਅ ਦੇ ਪਾਸੇ-ਆਸੇ ਪਹਿਰਾ ਦੇ ਰਹੇ ਸਿੰਘਾਂ ਨੇ ਆਣ ਕੇ ਬੰਦਾ ਸਿੰਘ ਨੂੰ ਦੱਸਿਆ, ਖਾਲਸਾ ਜੀਓ, ਮੁਗਲ ਸੈਨਾ ਨੇੜੇ ਆ ਢੁੱਕੀ ਹੈ, ਉਹਨਾਂ ਕੋਲ ਤੋਪਾਂ ਵੀ ਨੇ, ਇੰਨਾ ਘਬਰਾਏ ਕਿਉਂ ਹੋ? ਸਹਿਜ ਨਾਲ ਗੱਲ ਕਰ ਰਹੇ। ਬੰਦਾ ਸਿੰਘ ਨੇ ਝਿੜਕਿਆ, ਜਾਓ ਸਿੰਘਾਂ ਨੂੰ ਤਿਆਰ ਹੋਣ ਲਈ ਕਹੋ। ਸਿੰਘ ਚਲੇ ਗਏ। ਬੰਦਾ ਸਿੰਘ ਨੇ ਆਪਣੀਆਂ ਕਮਰਕੱਸਾਂ ਕੀਤੀਆਂ, ਤੀਰ ਕਮਾਨ ਮੋਢੇ ਪਾਈ ਤੇ ਕਮਰਕੱਸੇ ਵਿੱਚ ਤਲਵਾਰਾਂ ਟੁੰਗ ਕੇ ਸਿੰਘਾਂ ਵਿੱਚ ਗੇੜਾ ਦੇਣ ਲੱਗਾ। ਸਾਰੇ ਝਟਪਟ ਤਿਆਰ ਹੋਣ ਲੱਗੇ ਹੋਏ ਸਨ। ਬਹੁਤੇ ਪੇਂਡੂ ਗੱਭਰੂਆਂ ਦੀ ਇਹ ਪਹਿਲੀ ਲੜਾਈ ਸੀ। ਕੁਝ ਡਰੇ ਵੀ ਹੋਏ ਸਨ, ਇੱਕ ਦੂਜੇ ਨੂੰ ਛੇੜ ਵੀ ਰਹੇ ਸਨ। ਸਾਲਿਆ, ਪਿੰਡ 'ਚ ਤਾਂ ਕੋਈ ਬੂਹੇ ਅੱਗੇ ਦੀ ਖੰਘ ਕੇ ਲੰਘ ਜੇ ਤਾਂ ਡਾਂਗ ਚੁੱਕ ਲੈਨਾ ਹੁੰਨਾ ਐਂ। ਹੁਣ ਪਤਾ ਲੱਗੂ ਪੁੱਤ ਜਦੋਂ ਸੂਲਿਆਂ 'ਤੇ ਝੋਟੀਆਂ ਚੁੰਘਾਈਆਂ। ਤੂੰ ਘੱਟ ਕਰਦਾ ਸੀ ਜਦੋਂ ਟਿਕੀ ਰਾਤ 'ਚ ਗਲੀਆਂ 'ਚ ਬੱਕਰੇ ਬੁਲਾਉਂਦਾ ਹੁੰਨਾ, ਹੁਣ ਤਿੰਨ ਵਾਰੀ ਮੂਤ ਆਇਆ। ਗੱਭਰੂਆਂ ਦੀਆਂ ਗੱਲਾਂ ਸੁਣਦੇ ਤਿਆਰ ਹੁੰਦੇ ਸਿੰਘ ਹੱਸਣ ਲੱਗੇ। ਕਾਹਨੂੰ ਬਹਿਸਦਾ ਮੁੰਡਿਓ, ਬਿੰਦ ਝੱਟ ਨੂੰ ਪਤਾ ਲੱਗ ਜਾਣਾ ਕਿਹੜਾ ਕਿੰਨੇ ਪਾਣੀ 'ਚ। ਅਜੇ ਸਿੰਘ ਲਾਚੜੇ ਹੀ ਹੋਏ ਸਨ, ਉਹਨਾਂ ਦੇ ਲਾਗੇ ਹੀ ਮੁਗਲ ਸੈਨਾ ਵੱਲੋਂ ਤੋਪ ਦਾ ਦਾਗਿਆ ਇੱਕ ਗੋਲਾ ਆਣ ਡਿੱਗਾ। ਥੋੜ੍ਹੀ ਵਿੱਥ 'ਤੇ ਧੂੜ ਗਰਦੋ ਗੁਬਾਰ ਦਾ ਇੱਕ ਬੱਦਲ ਉੱਡਿਆ। ਮਾਰ-ਧਾੜ ਅਤੇ ਲੁੱਟਾਂ ਖੋਹਾਂ ਕਰਨ ਦੇ ਇਰਾਦੇ ਨਾਲ ਰਸਤੇ ਦੇ ਪਿੰਡਾਂ ਵਿੱਚੋਂ ਸਿੰਘਾਂ ਨਾਲ ਆ ਰਲੇ ਲੋਕ ਤਾਂ ਤੁਰੰਤ ਦੌੜ ਗਏ। ਬੰਦਾ ਸਿੰਘ ਅਤੇ ਜੱਥਿਆਂ ਦੇ ਮੋਹਰੀ ਹੈਰਾਨ ਸਨ, ਇਹਨਾਂ ਨੂੰ ਕੀ ਹੋਇਆ? ਇਹ ਤਾਂ ਲੜਾਈ ਤੋਂ ਪਹਿਲਾਂ ਹੀ ਪੱਤਰਾ ਵਾਚ ਗਏ, ਇਹ ਤਾਂ ਗਿੱਦੜ ਹਰਨ ਹੋ ਗਏ। ਇੱਕ ਨਿਹੰਗ ਨੇ ਤਨਜ਼ ਨਾਲ ਕਿਹਾ ਤੇ ਉਸਨੇ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਦਿਖਾਉਣ ਲਈ ਗੱਤਕਾ ਖੇਡਣ ਵਾਂਗ ਤਲਵਾਰ ਘੁਮਾਈ। ਬੰਦਾ ਸਿੰਘ ਨੇ ਕਿਹਾ, ਇਹਨਾਂ ਲੋਕਾਂ ਬਾਰੇ ਤਾਂ ਪਤਾ ਹੀ ਨਹੀਂ ਸੀ। ਸਿੰਘ ਜੀ, ਕੁਝ ਲੋਕ ਗੁਰੂ ਸੇਵਕ ਬਣ ਕੇ ਇੱਥੋਂ ਜੰਗ ਕਰਨ ਦੇ ਇਰਾਦੇ ਨਾਲ ਨਹੀਂ ਆਏ। ਗੁਰੂ ਜੀ ਨੇ ਇਹਨਾਂ ਲੋਕਾਂ ਬਾਰੇ ਕਿਹਾ ਸੀ, ਇਹਨਾਂ ਉੱਪਰ ਬਹੁਤਾ ਭਰੋਸਾ ਨਹੀਂ ਕਰਨਾ। ਆਪ ਸਭ ਗੁਰੂ ਦੇ ਸਿੱਖ ਹੋ, ਗੁਰੂ ਸਾਹਿਬ ਦੀ ਆਪ ਦੇ ਉੱਪਰ ਕਿਰਪਾ ਹੈ। ਗੁਰੂ ਦਾ ਨਾਮ ਲੈ ਕੇ ਅਰਦਾਸ ਕਰੋ ਅਤੇ ਮੁਗਲਾਂ ਨਾਲ ਟੱਕਰ ਲੈਣ ਲਈ ਤਿਆਰ ਹੋਵੋ। ਖਾਲਸਾ ਜੀਓ, ਅਸੀਂ, ਇੱਕ ਸਿੰਘ ਕੁਝ ਆਖਣ ਲੱਗਾ ਝਿਜਕ ਗਿਆ। ਦੇਖੋ ਸਿੰਘ ਜੀ, ਬੰਦਾ ਸਿੰਘ ਬੋਲਿਆ, ਜੰਗ ਵੇਲੇ ਮਨ ਵਿੱਚ ਦੁਬਿਧਾ ਜਾਂ ਡਰ ਨਹੀਂ ਰੱਖਣਾ। ਇਹ ਯੁੱਧ ਤੋਂ ਪਹਿਲਾਂ ਹੀ ਹਾਰ ਮੰਨ ਲੈਣ ਬਰਾਬਰ ਹੁੰਦਾ ਹੈ। ਸਾਹਮਣੇ ਦੇਖੋ, ਮੁਗਲ ਆਸਾਂ ਦੇ ਸਿਰ ਪਰ ਚੜ੍ਹਦੇ ਆ ਰਹੇ ਨੇ। ਬੰਦਾ ਸਿੰਘ ਆਪਣੀ ਬਾਂਹ ਸਿੱਧੀ ਮੁਗਲ ਫੌਜ ਵੱਲ ਤਾਣਦਿਆਂ ਕਿਹਾ, ਪ੍ਰਣ ਕਰ ਲਓ, ਇਹਨਾਂ ਮੁਗਲਾਂ ਨੂੰ ਇੱਥੋਂ ਜਿਉਂਦਿਆਂ ਨੱਠਣ ਨਹੀਂ ਦੇਣਾ। ਜੇ ਮੌਤ ਆਉਣੀ ਹੈ, ਲੜਾਈ ਦੇ ਮੈਦਾਨ ਵਿੱਚ ਸ਼ਹੀਦੀ ਪਾਉਣੀ ਹੈ ਤਾਂ ਆਓ ਹਰ ਕੋਈ ਪੰਜ ਸੱਤ ਤੁਰਕ ਸਿਪਾਹੀ ਮਾਰ ਕੇ ਮਰੇ, ਮੈਂ ਸਭ ਤੋਂ ਅੱਗੇ ਹੋਵਾਂਗਾ। ਆਓ, ਬੰਦਾ ਸਿੰਘ ਗਰਜਿਆ। ਜੈਕਾਰਿਆਂ ਦੀ ਗੂੰਜ ਵਿੱਚ ਪੰਜਾਬ ਵੱਲੋਂ ਆਏ ਵੰਨਾ-ਵੰਨੀ ਦੇ ਸਿੰਘਾਂ ਨਾਲ ਬੰਦਾ ਸਿੰਘ ਨੇ ਹੱਲਾ ਬੋਲ ਦਿੱਤਾ। ਬੰਦਾ ਸਿੰਘ ਨੇ ਨਾਂਦੇੜ ਦੇ ਪੜਾਅ ਉੱਪਰ ਤਿਆਰ ਕੀਤੀ ਛਾਪਾਮਾਰ ਟੁਕੜੀ ਦੇ ਸਿੰਘਾਂ ਨੂੰ ਮੁਗਲ ਸੈਨਾ ਨੂੰ ਪਿੱਛੋਂ ਦੀ ਘੇਰਨ ਦੇ ਇਰਾਦੇ ਨਾਲ ਕਾਫ਼ੀ ਵਿੱਥ ਪਾ ਕੇ ਘੇਰੇ ਲੋਟ ਅੱਗੇ ਵਧਣ ਲਈ ਆਦੇਸ਼ ਦੇ ਕੇ ਤੋਰਿਆ ਤੇ ਆਪ ਝੱਖੜ ਵਾਂਗ ਮੁਗਲ ਸੈਨਾ ਉੱਪਰ ਟੁੱਟ ਪਏ। ਮੁਸਤਫਾਬਾਦ ਦਾ ਹਾਕਮ ਬੜੇ ਹੰਕਾਰ ਵਿੱਚ ਸੀ। ਉਹ ਤਾਂ ਸਿੱਖਾਂ ਦੇ ਇਕੱਠ ਨੂੰ ਸਿਰਫ ਡਰਾਉਣ ਦੇ ਇਰਾਦੇ ਨਾਲ ਆਇਆ ਸੀ, ਪਰ ਇੱਥੇ ਤਾਂ ਆਹਮੋ ਸਾਹਮਣੇ ਦੀ ਟੱਕਰ ਹੋ ਗਈ। ਹਾਕਮ ਲਈ ਇਹ ਬੜੀ ਅਚੰਭੇ ਵਾਲੀ ਗੱਲ ਸੀ। ਸਿਪਾਹੀਆਂ ਲਈ ਤਾਂ ਇਹ ਬਿਲਕੁਲ ਕਿਆਸ ਤੋਂ ਬਾਹਰੀ ਗੱਲ ਸੀ। ਉਹ ਤਾਂ ਇੱਕ ਦੂਸਰੇ ਨਾਲ ਹਾਸਾ ਠੱਠਾ ਕਰਦੇ ਫਿਰ ਰਹੇ ਸਨ, ਅੱਜ ਸਿੱਖੜਿਆਂ ਦੀਆਂ ਪਗੜੀਆਂ ਲੁੰਗੀਆਂ ਬਣਾ ਕੇ ਬੰਨ੍ਹਾਂਗੇ। ਪਰ ਜਦੋਂ ਸਿੱਖਾਂ ਦੇ ਜੈਕਾਰੇ ਸੁਣੇ, ਹੱਥੋਂ ਹੱਥ ਦੀ ਲੜਾਈ ਵਿੱਚ ਮੁਗਲ ਸਿਪਾਹੀ ਘਬਰਾ ਕੇ ਪਿੱਛੇ ਭੱਜਣ ਲੱਗੇ ਤਾਂ ਬੰਦਾ ਸਿੰਘ ਦੀ ਛਾਪਾਮਾਰ ਟੁਕੜੀ ਅਚਾਨਕ ਝਾੜੀਆਂ ਅਤੇ ਟਿੱਬਿਆਂ ਓਹਲਿਓਂ ਆ ਨਿਕਲੀ। ਮੁਗਲ ਸੈਨਾ ਆਪਣੀਆਂ ਤੋਪਾਂ ਪਿੱਛੇ ਛੱਡ ਕੇ ਦੌੜ ਗਈ। ਮੈਦਾਨ ਵਿੱਚ ਜ਼ਖਮੀ ਸਿਪਾਹੀਆਂ ਦੀ ਚੀਕ ਪੁਕਾਰ ਸੁਣਦੀ ਸੀ। ਬਹੁਤ ਸਿਪਾਹੀ ਮਾਰੇ ਗਏ ਸਨ। ਸਿੰਘਾਂ ਦੇ ਹੱਥ ਜੰਗ ਦਾ ਸਮਾਨ ਅਤੇ ਹਥਿਆਰ ਆਏ। ਸਿੰਘ ਆਪਣੇ ਜ਼ਖਮੀ ਸਿੰਘਾਂ ਨੂੰ ਨਾਲ ਲੈ ਕੇ ਆਪਣੇ ਸਥਾਨ ਵੱਲ ਮੁੜ ਪਏ। ਪਹਿਲੀ ਲੜਾਈ ਵਿੱਚ ਸਿੰਘਾਂ ਨੂੰ ਫਤਿਹ ਹਾਸਲ ਹੋਈ। ਬੰਦਾ ਸਿੰਘ ਅਤੇ ਉਸ ਦੇ ਸਿੰਘਾਂ ਦੇ ਹੌਸਲੇ ਬੁਲੰਦ ਹੋ ਗਏ। ਇਲਾਕੇ ਦੇ ਪਿੰਡਾਂ ਵਿੱਚ ਇਸ ਲੜਾਈ ਦੀ ਖ਼ਬਰ ਫੈਲ ਗਈ। ਸਿੱਖਾਂ ਦੇ ਗੁਰੂ ਦੀਆਂ ਫੌਜਾਂ ਨੇ ਸ਼ਾਹੀ ਸੈਨਾ ਨੂੰ ਭਾਜੜਾਂ ਪਾ ਦਿੱਤੀਆਂ। ਮੁਗਲ ਸਿਪਾਹੀ ਦੁਮ ਦਬਾ ਕੇ ਨੱਠ ਗਏ, ਆਪਣੇ ਹਥਿਆਰ ਵੀ ਛੱਡ ਗਏ। ਹੋਰ ਵੀ ਵਧਾ ਚੜ੍ਹਾ ਕੇ ਗੱਲਾਂ ਹੋਣ ਲੱਗੀਆਂ। ਸਿੰਘਾਂ ਨੇ ਇਲਾਕੇ ਵਿੱਚ ਸ਼ਰੇਆਮ ਲੁੱਟਦੇ ਅਤੇ ਡਾਕਾ ਮਾਰਦੇ ਲੁਟੇਰੇ ਕੁਝ ਮਾਰ ਦਿੱਤੇ, ਬਾਕੀ ਡਰਦੇ ਇਲਾਕਾ ਛੱਡ ਗਏ। ਪਿੰਡਾਂ ਦੇ ਲੋਕ ਇਕੱਠੇ ਹੋ ਕੇ ਸਿੰਘਾਂ ਕੋਲ ਆਉਣ ਲੱਗੇ। ਉਹ ਬੰਦਾ ਸਿੰਘ ਕੋਲ ਬੇਨਤੀ ਕਰਦੇ, ਮੁਗਲ ਸਿਪਾਹੀਆਂ ਅਤੇ ਡਾਕੂ ਲੁਟੇਰਿਆਂ ਤੋਂ ਸਾਡੀ ਰਾਖੀ ਕਰੋ, ਅਸੀਂ ਆਪ ਲਈ ਭੋਜਨ ਅਤੇ ਹੋਰ ਵਸਤਾਂ ਦਾ ਪ੍ਰਬੰਧ ਕਰਾਂਗੇ। ਹਰ ਰੋਜ਼ ਹੀ ਪਿੰਡਾਂ ਦੇ ਲੋਕ ਆਉਂਦੇ ਤਾਂ ਬੰਦਾ ਸਿੰਘ ਆਪਣੇ ਖਾਸ ਸਿੰਘਾਂ ਨਾਲ ਸਲਾਹ ਕਰਨ ਲੱਗੇ, ਸਿੰਘ ਜੀ, ਅਜੇ ਪੰਜਾਬ ਵੱਲੋਂ ਹੋਰ ਸਿੰਘਾਂ ਦੇ ਆਉਣ ਬਾਰੇ ਪੱਕਾ ਪਤਾ ਨਹੀਂ ਹੈ। ਧਨ ਅਤੇ ਰਸਦ ਪਾਣੀ ਵੀ ਸਾਡੇ ਪਾਸ ਲੋੜ ਜੋਗਾ ਨਹੀਂ ਹੈ। ਜੇ ਇਹਨਾਂ ਪਿੰਡ ਦੀ ਰੱਖਿਆ ਕਰਨ ਬਦਲੇ ਸਿੰਘਾਂ ਲਈ ਭੋਜਨ ਪਾਣੀ ਦਾ ਪ੍ਰਬੰਧ ਹੁੰਦਾ ਹੈ ਤਾਂ ਸਾਨੂੰ ਕਰ ਲੈਣਾ ਚਾਹੀਦਾ। ਛਾਪਾਮਾਰ ਯੁੱਧ ਲਈ ਲੋਕਾਂ ਦੀ ਹਮਦਰਦੀ ਬੜੀ ਜ਼ਰੂਰੀ ਹੈ। ਖਾਲਸਾ ਜੀ, ਤੁਹਾਨੂੰ ਜੋ ਚੰਗਾ ਤੇ ਠੀਕ ਲੱਗਦਾ ਸਾਨੂੰ ਹੁਕਮ ਕਰੋ, ਅਸੀਂ ਤਿਆਰ ਹਾਂ, ਇੱਕ ਸਿੰਘ ਨੇ ਆਖਿਆ। ਠੀਕ, ਅਸੀਂ ਇਹਨਾਂ ਪਿੰਡਾਂ ਦੀ ਰਾਖੀ ਕਰਾਂਗੇ। ਰਾਤ ਵੇਲੇ ਟੁਕੜੀਆਂ ਵਿੱਚ ਗਸ਼ਤ ਸ਼ੁਰੂ ਕਰੋ, ਬੰਦਾ ਸਿੰਘ ਨੇ ਆਦੇਸ਼ ਦਿੱਤਾ। ਉਸੇ ਰਾਤ ਪਿੰਡਾਂ ਵਿੱਚ ਹਥਿਆਰਬੰਦ ਸਿੰਘਾਂ ਨੇ ਗਸ਼ਤ ਕਰਨੀ ਆਰੰਭ ਕਰ ਦਿੱਤੀ। ਡਾਕੂ ਲੁਟੇਰਿਆਂ ਦਾ ਸਿੰਘਾਂ ਨਾਲ ਟੱਕਰ ਲੈਣ ਦਾ ਹੌਸਲਾ ਨਾ ਪਿਆ। ਪਿੰਡ ਦੇ ਲੋਕ ਚੈਨ ਦੀ ਨੀਂਦਰ ਸੌਣ ਲੱਗੇ। ਪਿੰਡਾਂ ਵਿੱਚ ਸਿੰਘਾਂ ਦੀ ਜੈ ਜੈਕਾਰ ਹੋਣ ਲੱਗੀ। ਬੰਦਾ ਸਿੰਘ ਨੂੰ ਬੰਦਾ ਸਿੰਘ ਬਹਾਦਰ ਆਖਣ ਲੱਗੇ। ਉਹ ਇੱਕ ਦੂਸਰੇ ਨਾਲ ਗੱਲਾਂ ਕਰਦੇ, ਜਦ ਤੋਂ ਬੰਦਾ ਸਿੰਘ ਬਹਾਦਰ ਇੱਧਰ ਆਇਆ ਹੈ, ਧਾੜਵੀ ਹੁਣ ਇੱਧਰ ਪਿੰਡਾਂ ਵੱਲ ਮੂੰਹ ਨਹੀਂ ਕਰਦੇ। ਇਹ ਬੰਦਾ ਸਿੰਘ ਬਹਾਦਰ ਤਾਂ ਸਾਡੇ ਲਈ ਰੱਬ ਬਣ ਕੇ ਆਇਆ ਹੈ। ਡਾਕੂ ਲੁਟੇਰੇ ਤਾਂ ਪਿੰਡਾਂ ਵਿੱਚ ਰਹਿੰਦੇ ਮੁਸਲਮਾਨ ਘਰਾਂ ਨੂੰ ਵੀ ਲੁੱਟ ਲੈਂਦੇ ਸਨ। ਹੁਣ ਉਹ ਵੀ ਦੁਆ ਕਰਦੇ, ਅੱਲਾ ਗੁਰੂ ਕੇ ਬੰਦੇ ਕੀ ਹਿਫਾਜ਼ਤ ਕਰੇ। ਹੁਣ ਸਾਨੂੰ ਕਿਸੇ ਡਾਕੂ ਲੁਟੇਰੇ ਦਾ ਖੌਫ ਨਹੀਂ ਹੈ। ਬੰਦਾ ਸਿੰਘ ਨੇ ਆਪਣੇ ਨਾਲ 25-30 ਵਿਸ਼ੇਸ਼ ਸੈਨਿਕ ਦੀ ਟੁਕੜੀ ਰੱਖੀ ਹੋਈ ਸੀ, ਜਿਨ੍ਹਾਂ ਨੂੰ ਛਾਪਾਮਾਰੀ ਯੁੱਧ ਵਿੱਚ ਪੂਰੀ ਮੁਹਾਰਤ ਸੀ।
ਬੰਦਾ ਸਿੰਘ ਉਹਨਾਂ ਨਾਲ ਕਦੇ ਗਸ਼ਤ ਉੱਪਰ ਨਿਕਲਦਾ ਜਾਂ ਫਿਰ ਪਿੰਡ ਵੱਲ ਤੈਨਾਤ ਕੀਤੀਆਂ ਟੁਕੜੀਆਂ ਦੀ ਟੋਹ ਲੈਣ ਜਾਂਦਾ। ਉਸ ਨੇ ਆਸ-ਪਾਸ ਪੂਰੇ ਇਲਾਕੇ ਵਿੱਚ ਆਪਣੇ ਸੂਹੀਏ ਛੱਡੇ ਹੋਏ ਸਨ। ਹੁਣ ਉਹ ਲੁਟੇਰੇ ਡਾਕੂਆਂ ਦੇ ਟਿਕਾਣਿਆਂ ਦੀ ਸੂਹ ਦਿੰਦੇ। ਬੰਦਾ ਸਿੰਘ ਉਹਨਾਂ ਉੱਪਰ ਬਾਜ ਵਾਂਗ ਅਚਾਨਕ ਜਾ ਝਪਟਦਾ। ਧਨ, ਗਹਿਣੇ ਅਤੇ ਲੁੱਟ ਦਾ ਸਮਾਨ ਹੱਥ ਆਉਂਦਾ, ਕਦੇ ਹਥਿਆਰ ਵੀ ਹੱਥ ਲੱਗਦੇ। ਬੰਦਾ ਸਿੰਘ ਲੁੱਟ ਦਾ ਸਮਾਨ ਪਿੰਡਾਂ ਦੇ ਲੋੜਵੰਦ ਲੋਕਾਂ ਵਿੱਚ ਵੰਡ ਦਿੰਦਾ। ਇਲਾਕੇ ਦੇ ਲੋਕਾਂ ਦੀ ਸੋਚ ਬਦਲਣ ਲੱਗੀ। ਜਿਹੜੇ ਲੋਕ ਸਿੰਘਾਂ ਦੇ ਨਾਮ ਤੋਂ ਡਰਦੇ ਸਨ ਜਾਂ ਘ੍ਰਿਣਾ ਕਰਦੇ ਸਨ, ਉਹੀ ਲੋਕ ਬੰਦਾ ਸਿੰਘ ਕੋਲ ਆਪਣੀਆਂ ਦੁੱਖ ਤਕਲੀਫਾਂ ਦੱਸਣ ਲੱਗੇ। ਇੱਕ ਸ਼ਾਮ ਬੰਦਾ ਸਿੰਘ ਆਪਣੇ ਟਿਕਾਣੇ ਉੱਪਰ ਬੈਠਾ ਸੋਚਣ ਲੱਗਾ, ਮੈਂ ਤਾਂ ਕਿਸੇ ਵੱਡੇ ਮਕਸਦ ਲਈ ਪੰਜਾਬ ਵੱਲ ਕੂਚ ਕੀਤਾ ਸੀ। ਗੁਰੂ ਨਾਲ ਵਾਅਦਾ ਕਰਦੇ ਤੁਰਿਆ ਸਾਂ। ਇੱਥੇ ਮੈਂ ਡਾਕੂਆਂ ਲੁਟੇਰਿਆਂ ਨਾਲ ਲੜਨ ਜੋਗਾ ਰਹਿ ਗਿਆ ਹਾਂ। ਮੈਂ ਮੁਗਲਾਂ ਤੋਂ ਅੱਤਿਆਚਾਰ ਦਾ ਬਦਲਾ ਲੈਣ ਦਾ ਪ੍ਰਣ ਕੀਤਾ ਹੈ। ਇੱਥੇ ਪਿੰਡਾਂ ਦੀ ਹਿਫਾਜ਼ਤ ਕਰਨ ਲੱਗਾ ਹੋਇਆ। ਪੰਜਾਬ ਵੱਲ ਭੇਜੇ ਬਾਜ ਸਿੰਘ, ਬਾਬਾ ਵਿਨੋਦ ਸਿੰਘ ਅਤੇ ਕਾਹਨ ਸਿੰਘ, ਇਹਨਾਂ ਸਿੰਘਾਂ ਦੀ ਕੋਈ ਖਬਰ ਨਹੀਂ। ਉਹ ਪੰਜਾਬ ਵਿੱਚ ਪਹੁੰਚ ਗਏ ਹਨ ਜਾਂ ਨਹੀਂ? ਕੀ ਪਤਾ ਉੱਥੇ ਜਾ ਕੇ ਘਰ ਗ੍ਰਹਿਸਤੀ ਵਿੱਚ ਉਲਝ ਗਏ ਹੋਣ। ਇਹ ਵੀ ਪਤਾ ਨਹੀਂ ਉਹ ਮੁੜਨਗੇ ਜਾਂ ਨਹੀਂ। ਸਾਨੂੰ ਇੱਥੋਂ ਕੂਚ ਕਰਨਾ ਹੋਏਗਾ। ਹੋ ਸਕਦਾ ਹੈ ਮੁਸਤਫਾਬਾਦ ਦਾ ਹਾਕਮ ਗੁੱਸੇ ਵਿੱਚ ਪਹਿਲਾਂ ਨਾਲੋਂ ਵਧੇਰੇ ਫੌਜ ਨਾਲ ਹਮਲਾ ਕਰੇ। ਜ਼ਖਮੀ ਹੋਇਆ ਸੱਪ ਬਹੁਤ ਖਤਰਨਾਕ ਹੁੰਦਾ ਹੈ, ਸੋਚਦਿਆਂ ਬੰਦਾ ਸਿੰਘ ਨੇ ਆਪਣੇ ਖਾਸ ਸਿੰਘ ਬੁਲਵਾਏ। ਜਦ ਸਾਰੇ ਬੰਦਾ ਸਿੰਘ ਦੇ ਖੈਮੇ ਵਿੱਚ ਇਕੱਠੇ ਹੋ ਗਏ ਤਾਂ ਬੰਦਾ ਸਿੰਘ ਨੇ ਕਿਹਾ, ਸਾਨੂੰ 2 ਦਿਨਾਂ ਦੇ ਵਿੱਚ ਇੱਥੋਂ ਰਵਾਨਾ ਹੋਣਾ ਪਏਗਾ, ਤਿਆਰੀ ਕਰੋ। ਖਾਲਸਾ ਜੀ, ਕੋਈ ਖਾਸ ਵਜ੍ਹਾ? ਇੱਕ ਸਿੰਘ ਬੋਲਣ ਲੱਗਾ। ਬੰਦਾ ਸਿੰਘ ਨੇ ਟੋਕਿਆ, ਬਸ ਕੂਚ ਕਰਨ ਦੀ ਤਿਆਰੀ ਕਰੋ ਦਾ ਮਤਲਬ ਹੈ ਤਿਆਰੀ ਕਰੋ। ਸਿੰਘ ਚਲੇ ਗਏ। ਰਾਤ ਦਾ ਭੋਜਨ ਕਰਕੇ ਬੰਦਾ ਸਿੰਘ ਅਜੇ ਡੂੰਘੀਆਂ ਸੋਚਾਂ ਵਿੱਚ ਹੀ ਸੀ ਜਦੋਂ ਇੱਕ ਸਿੰਘ ਨੇ ਆ ਕੇ ਦੱਸਿਆ, ਖਾਲਸਾ ਜੀਓ, ਬਾਜ ਸਿੰਘ ਆ ਗਏ ਨੇ। ਬੰਦਾ ਸਿੰਘ ਸੁਣ ਕੇ ਪੂਰੇ ਹੌਸਲੇ ਵਿੱਚ ਛਾਲ ਮਾਰ ਕੇ ਉੱਠਿਆ ਤੇ ਉਸ ਦਾ ਸਵਾਗਤ ਕਰਨ ਲਈ ਆਪਣੇ ਤੰਬੂ ਵਿੱਚ ਬਾਹਰ ਆ ਖੜ੍ਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਬਾਬਾ ਬੰਦਾ ਸਿੰਘ ਜੀ ਦਾ ਇਤਿਹਾਸ ਕਿਸ ਤਰ੍ਹਾਂ ਲੱਗਿਆ। ਤੇ ਬਾਕੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।